ਅੰਗਰੇਜ਼ਾਂ ਦੇ ਟਾਈਮ ਵਿੱਚ ਸਿੱਖ ਸਿੱਖ ਨੂੰ ਵੋਟ ਪਾਉਂਦਾ ਸੀ, ਹਿੰਦੂ ਹਿੰਦੂ ਨੂੰ ਪਾਉਂਦਾ ਸੀ, ਮੁਸਲਮਾਨ ਮੁਸਲਮਾਨ ਨੂੰ ਪਾਉਂਦਾ ਸੀ। ਇਸ ਵਾਸਤੇ ਸਿੱਖ ਵੱਖਰੀ ਕੌਮ ਹੈ। ਤਿਰੰਗਾ ਝੰਡਾ ਤਿੰਨਾਂ ਕੌਮਾਂ ਦੀ ਥਿਉਰੀ ਤੇ ਬਣਿਆ। ਤੇ ਜਦੋਂ ਝੰਡਾ ਮਾਰਚ ਹੋਣਾ ਸੀ ਜਿੱਤ ਵੇਲੇ, ਤੇ ਅੱਗੇ ਮਸ਼ੀਨ ਗਨਾਂ ਬੇੜੀਆਂ ਗਈਆਂ ਸੀ, ਤਾਂ ਉਸ ਵੇਲੇ ਪਟੇਲ, ਮੋਤੀ ਲਾਲ ਤੇ ਮਹਾਤਮਾ ਗਾਂਧੀ, ਇਹਨਾਂ ਨੇ ਕਿਹਾ ਵੀ ਹੁਣ ਅੱਗੇ ਮਸ਼ੀਨ ਗਨਾਂ ਬੇੜੀਆਂ ਤੇ ਝੰਡਾ ਮਾਰਚ ਕਰਨਾ, ਅੱਗੇ ਕਿਹਨੂੰ ਲਾਈਏ? ਕਹਿੰਦੇ ਜੀ ਸਿੱਖ ਸਾਰਿਆਂ ਤੋਂ ਬਹਾਦਰ ਹੈ। ਬਾਬਾ ਖੜਕ ਸਿੰਘ ਜੀ ਨਾਲ ਸੀ, ਉਹ ਆਪਣੇ ਵੱਲੋਂ ਸੀ ਨਾ ਉਸ ਵੇਲੇ ਪ੍ਰਧਾਨ ਜਾਂਦੇ ਸਰਦਾਰ। ਤਾਂ ਉਹਨਾਂ ਨੂੰ ਕਿਹਾ ਜੀ ਤੁਸੀਂ ਅੱਗੇ ਲੱਗੋ। ਉਹ ਕਹਿੰਦੇ ਬੈਠੋ, ਆਪਾਂ ਇੱਕ ਵਾਰ ਇਨਸਾਫ ਕਰ ਲਈਏ ਵੀ ਆਹ ਜਿਹੜਾ ਝੰਡਾ, ਇਹ ਝੰਡੇ ਦੇ ਥੱਲੇ ਰਹਿਣ ਵਾਸਤੇ ਆਪਾਂ ਹਿੰਦੁਸਤਾਨੀਆਂ ਨੇ ਪ੍ਰਣ ਕੀਤਾ। ਉੱਪਰ ਜਿਹਦਾ ਰੰਗ ਉਹ ਅੱਗੇ ਲੱਗ ਜਾਓ, ਜਿਹਦਾ ਵਿਚਾਲੇ ਰੰਗ ਉਹ ਵਿਚਾਲੇ ਲੱਗ ਜਾਓ, ਥੱਲੇ ਰੰਗ ਉਹ ਪਿੱਛੇ ਲੱਗ ਜਾਓ। ਚਿੱਟਾ ਰੰਗ ਉਮਰ ਉੱਪਰ ਸੀ, ਚਿੱਟੇ ਨੂੰ ਬਹੁਤਾ ਪਸੰਦ ਕਰਦੇ ਨੇ, ਉਹ ਅੱਗੇ ਲੱਗੋ। ਹੈਦਰੀ ਰੰਗ ਵਿਚਾਲੇ ਸੀ ਮੁਸਲਮਾਨ, ਉਹ ਵਿਚਾਲੇ ਲੱਗੋ, ਤੇ ਖੱਟਾ ਰੰਗ ਥੱਲੇ ਸੀ। ਤੇ ਉਸ ਵੇਲੇ ਮਹਾਤਮਾ ਗਾਂਧੀ ਨੇ ਤੇ ਮੋਤੀ ਲਾਲ ਨੇ ਕਿਹਾ ਇਹਦਾ ਕੀ ਝੰਡਾ ਤਾਂ ਕੌਣ ਕਰ ਦਿੰਦੇ ਆ ਤੇ ਰੰਗ ਬਦਲ। ਇਹ ਹੱਸਣ ਵਾਲੀ ਗੱਲ ਨਹੀਂ, ਅਣਖ ਦੀ ਗੱਲ ਹੈ ਸਿੰਘੋ, ਹੱਸਣ ਵਾਲੀ ਇਕੱਲੀ ਗੱਲ ਨਹੀਂ, ਇਹ ਬੜੀ ਅਣਖ ਦੀ ਹੈ। ਤੇ ਉਹ ਝੰਡੇ ਦਾ ਰੰਗ ਜਿਹੜਾ ਕੇਸਰੀ ਸੀ ਉੱਪਰ ਕੀਤਾ, ਤੇ ਬਾਬਾ ਖੜਕ ਸਿੰਘ ਨੇ ਧੌਣ ਤੇ ਗੋਡਾ ਰੱਖਿਆ, ਉੱਪਰ ਰੰਗ ਪੁਰਾ ਕੇ, ਤੇ ਸਿੱਖ ਵੱਖਰੀ ਕੌਮ ਕਿਵੇਂ ਨਹੀਂ? ਉਹ ਫਿਰ ਇਹ ਮੋਤੀ ਲਾਲ ਤੇ ਲੱਗ ਜਾਂਦੇ ਅੱਗੇ। ਇਸ ਵਾਸਤੇ ਵੀ ਸਿੱਖ ਸਰਦਾਰ ਬਹਾਦਰ ਜੀ ਵੱਖਰੀ ਕੌਮ ਹੈ।